ਥਾਣਾ Khalrha ਅਧੀਨ ਆਉਂਦੇ ਸਰਹੱਦੀ ਪਿੰਡ ਡੱਲ ਤੋਂ ਦੋ ਵਿਅਕਤੀਆਂ ਨੂੰ ਕਰੀਬ ਇੱਕ ਕਿੱਲੋ ਹੈਰੋਇਨ ਸਮੇਤ ਕਾਬੂ ਕਰਨ ਦੀ ਖਬਰ ਹੈ। ਫੜੀ ਗਈ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਰੀਬ ਪੰਜ ਕਰੋੜ ਰੁਪਏ ਅੰਕੀ ਜਾ ਰਹੀ ਹੈ। ਡੀਐਸਪੀ ਨਿਰਮਲ ਸਿੰਘ ਅਤੇ ਐਸਐਚਓ Khalrha ਪਰਮਜੀਤ ਸਿੰਘ ਵਿੱਦੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਚੌਂਕੀ ਇੰਚਾਰਜ ਰਾਜੋਕੇ ਏਐਸਆਈ ਨਿਰਮਲ ਸਿੰਘ ਨੂੰ ਖਾਸ ਇਤਲਾਹ ਮਿਲੀ ਸੀ ਕਿ ਸੰਨੀ ਪੁੱਤਰ ਲਾਹੌਰਾ ਸਿੰਘ ਅਤੇ ਬਲਵਿੰਦਰ ਸਿੰਘ ਪੁੱਤਰ ਜੈਮਲ ਸਿੰਘ ਵਾਸੀਆਂ ਪਿੰਡ ਡੱਲ ਪਾਕਿਸਤਾਨੀ ਡਰੋਨ ਵੱਲੋਂ ਸੁੱਟੀ ਗਈ ਹੈਰੋਇਨ ਲੈ ਕੇ ਬਾਰਡਰ ਤੋਂ ਪਿੰਡ ਡੱਲ ਵੱਲ
ਹਾਂਜੀ ਸਰ, ਜਿਹੜਾ ਅੱਜ ਹੈਰੋਇਨ ਫੜੀ ਗਈ, ਉਹ ਕੀ ਮਾਮਲਾ?
ਇਹ ਜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਅਤੇ ਮਾਨਯੋਗ ਸ਼੍ਰੀ ਅਭਿਮਨਿਊ ਰਾਣਾ ਜੀ, ਸੀਨੀਅਰ ਕਪਤਾਨ ਤਰਨਤਾਰਨ ਵੱਲੋਂ ਮਾੜੇ ਅਨਸਰਾਂ ਦੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਲਈ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਅਜੇ ਰਾਜ ਸਿੰਘ ਜੀ
ਆ ਰਹੇ ਹਨ, ਜਿਸ ਤੇ police ਪਾਰਟੀ ਨੇ ਫੌਰੀ ਕਾਰਵਾਈ ਕਰਦਿਆਂ ਨਾਕਾਬੰਦੀ ਕਰਕੇ ਮੋਟਰਸਾਈਕਲ ਹੀਰੋ ਸਪਲੈਂਡਰ ਤੇ ਆ ਰਹੇ ਉਕਤ ਦੋਵਾਂ ਵਿਅਕਤੀਆਂ ਨੂੰ ਰੋਕਿਆ ਤਾਂ ਸੰਨੀ ਪੁੱਤਰ ਲਾਹੌਰਾ ਪਿੰਡ ਡੱਲ ਵਾਸੀ ਕੋਲੋਂ ਪੰਜ ਸੌ ਨੌਂ ਗ੍ਰਾਮ ਹੈਰੋਇਨ ਅਤੇ ਬਲਵਿੰਦਰ ਸਿੰਘ ਪੁੱਤਰ ਜੈਮਲ ਸਿੰਘ ਕੋਲੋਂ ਪੰਜ ਸੌ ਤੇਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ।
ਦੀ ਨਿਗਰਾਨੀ ਹੇਠ ਅੱਜ ਮਿਤੀ ਨੌ ਦੋ ਪੱਚੀ ਨੂੰ ਏਐਸਆਈ ਨਿਰਮਲ ਇੰਚਾਰਜ ਅ, ਰਾਜੋਕੇ ਥਾਣਾ Khalrha ਨੇ ਇਤਲਾਹ ਦਿੱਤੀ ਸੀ ਕਿ ਸੰਨੀ ਪੁੱਤਰ ਲਾਹੌਰਾ ਅਤੇ ਬਲਵਿੰਦਰ ਸਿੰਘ ਪੁੱਤਰ ਜੈਮਲ ਸਿੰਘ ਵਾਸੀਆਂ ਡੱਲ
ਥਾਣਾ Khalrha ਵੱਲੋਂ ਉਕਤ ਵਿਅਕਤੀਆਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਾਕੀ ਤੁਸੀਂ ਖੁਦ ਸੁਣੋ ਪੰਜਾਬ police ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਖਿਲਾਫ ਜਿਹੜੇ ਡਰੋਨ ਰਾਹੀਂ ਹੈਰੋਇਨ ਮੰਗਵਾਉਂਦੇ ਨੇ ਤੇ ਅਗਾਂਹ ਵੇਚਦੇ ਨੇ, ਇਹਨਾਂ ਨੂੰ ਅ, ਦੱਸੀ ਹੋਈ ਜਗ੍ਹਾ ਤੇ ਨਾਕਾ ਲਗਾਇਆ ਜਾਵੇ ਤੇ ਇਹਨਾਂ ਕੋਲ ਹੈਰੋਇਨ।
ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਕਰੋ ਕਿ ਮੈਂ ਕਰਾਂ?
ਹਾਂਜੀ ਸਰ, ਜਿਹੜਾ ਅੱਜ ਹੈਰੋਇਨ ਫੜੀ ਗਈ, ਉਹ ਕੀ ਮਾਮਲਾ ਹੈ?
ਇਹ ਜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਅਤੇ ਮਾਨਯੋਗ ਸ਼੍ਰੀ ਅਭਿਮਨਿਊ ਰਾਣਾ ਜੀ, ਸੀਨੀਅਰ ਕਪਤਾਨ police tarn taran ਵੱਲੋਂ ਮਾੜੇ ਅਨਸਰਾਂ ਦੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਲਈ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਅਜੇ ਰਾਜ ਸਿੰਘ ਜੀ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਅੱਜ ਮਿਤੀ ਨੌ ਦੋ ਪੱਚੀ ਨੂੰ ਏਐਸਆਈ ਨਿਰਮਲ ਸਿੰਘ, ਚੌਂਕੀ ਇੰਚਾਰਜ ਅ, ਰਾਜੋਕੇ ਥਾਣਾ Khalrha ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਸੰਨੀ ਪੁੱਤਰ ਲਾਹੌਰਾ ਸਿੰਘ ਅਤੇ ਬਲਵਿੰਦਰ ਸਿੰਘ ਪੁੱਤਰ ਜੈਮਲ ਸਿੰਘ ਵਾਸੀਆਂ ਡੱਲ ਅ, ਖਿਲਾਫ ਜਿਹੜੇ ਡਰੋਨ ਰਾਹੀਂ ਹੈਰੋਇਨ ਮੰਗਾਉਂਦੇ ਨੇ ਤੇ ਅਗਾਂਹ ਵੇਚਦੇ ਨੇ, ਜੇ ਇਹਨਾਂ ਨੂੰ ਅ, ਦੱਸੀ ਹੋਈ ਜਗ੍ਹਾ ਤੇ ਨਾਕਾ ਲਗਾਇਆ ਜਾਵੇ ਤੇ ਇਹਨਾਂ ਕੋਲ ਹੈਰੋਇਨ ਬਰਾਮਦ ਹੋ ਸਕਦੀ ਹੈ। ਜਿਸ ਤੇ ਇਹਨਾਂ ਨੇ ਪਿੰਡ ਡੱਲ ਦੇ ਨਜ਼ਦੀਕ ਡਿਫੈਂਸ ਡਰੇਨ ਦੇ ਪੁਲ ਤੇ ਨਾਕਾ ਲਾਇਆ ਸੀ ਅਤੇ ਉਕਤ ਦੋਵਾਂ ਨੂੰ ਕਾਬੂ ਕਰਕੇ ਉਹਨਾਂ ਕੋਲ ਕਰੀਬ ਇੱਕ ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਬਰਾਮਦ ਕੀਤਾ ਤੇ ਜਿਸ ਤੇ ਮੁਕੱਦਮਾ ਨੰਬਰ ਤੇਰਾਂ ਕਿਹਦੇ ਮੁਕੱਦਮਾ ਨੰਬਰ ਤੇਰਾਂ ਜਿਹੜੇ ਧਾਰਾ ਐਨ ਡੀ ਸੈਕਟ ਪੀ ਐਸ Khalrha ਦਰਜ ਰਜਿਸਟਰ ਕੀਤਾ ਹੈ ਤੇ ਤਫਤੀਸ਼ ਜਾਰੀ ਹੈ ਜੀ, ਜਿਹਦੇ ਵਿੱਚ ਉਹ ਜੋ ਵੀ ਦੌਰਾਨੇ ਤਫਤੀਸ਼ ਆਏਗਾ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਜੀ। ਇਹ ਮੌ-
ਇਹਨਾਂ ਦੇ ਪਹਿਲਾਂ ਵੀ ਕੋਈ ਦਰ- ਦਰਜ ਹੈ ਜੀ ਪਰਚਾ ਜੀ ਕੋਈ?
ਹਾਂਜੀ ਹਾਂਜੀ ਜਿਹੜਾ ਦੋਸ਼ੀ ਬਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਚੋਰੀ ਦਾ ਮੁਕੱਦਮਾ ਦਰਜ ਹੈ ਜੀ। ਜਿਹੜਾ ਸੰਨੀ ਪੁੱਤਰ ਲਾਹੌਰਾ ਸਿੰਘ ਹੈ ਡੱਲ, ਇਹਦੇ ਖਿਲਾਫ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਦਾ ਮੁਕੱਦਮਾ ਦਰਜ ਹੈ ਜੀ।
ਮੌਕੇ ਤੇ ਦੋਵੇਂ ਹੀ ਜੀ ਜਾਂ ਇਹਨਾਂ ਤੋਂ ਇਲਾਵਾ ਹੋਰ ਵੀ ਸੀਗੇ ਇਹਨਾਂ ਦੇ ਸਾਥੀ?
ਮੌਕੇ ਤੇ ਮੌਕੇ ਤੇ ਦੋਵੇਂ ਫੜੇ ਗਏ ਨੇ ਜੀ, ਦੋਵੇਂ ਉੱਥੇ ਪ੍ਰੈਜ਼ੈਂਟ ਸੀ ਜਾਂ ਆ ਰਹੇ ਸੀ ਜਿਹੜੇ ਮੋਟਰਸਾਈਕਲ ਤੇ, ਜਿਹਨਾਂ ਨੂੰ ਏਐਸਆਈ ਨਿਰਮਲ ਸਿੰਘ ਨੇ ਉਹ- ਉਹ ਕਾਬੂ ਕੀਤਾ ਸੀ, ਦੋ ਹੀ ਬੰਦੇ ਸੀ।
ਕੀ ਸੰਭਾਵਨਾ ਜੀ ਇਹਨਾਂ ਨੂੰ ਇਹਨਾਂ ਦਾ ਰਿਮਾਂਡ ਮਿਲਣ ਤੋਂ ਬਾਅਦ ਜਿਹੜੀ ਆ ਇਹ ਤਫਤੀਸ਼ ਜਿਹੜੀ ਆ ਕਿੰਨੀ ਅੱਗੇ ਵੱਧਦੀ ਆ, ਤਾਂ ਕਿੰਨੀਆਂ ਕੁ ਪ੍ਰਾਪਤੀਆਂ ਹੋਣ ਦੀ ਜਿਹੜੀ ਸੰਭਾਵਨਾ ਹੈ?
ਇਹ ਤਾਂ ਜੀ ਜਦੋਂ ਤਫਤੀਸ਼ ਦੌਰਾਨ ਰਿਮਾਂਡ ਤੇ ਲੈ ਕੇ ਇਹਨੂੰ ਪੁੱਛਗਿੱਛ ਕੀਤੀ ਜਾਏਗੀ ਕਿ ਜਿਹੜੀ ਇਹ ਹੈਰੋਇਨ ਆਈ ਸੀ ਇਹਨਾਂ ਅਗਾਂਹ ਕਿੱਥੇ ਪਹੁੰਚਾਉਣੀ ਸੀ ਜਾਂ ਕਿਹੜਾ ਇਹਨਾਂ ਦਾ ਮੇਨ ਪਿੰਨ ਪੁਆਇੰਟ ਕੌਣ ਆ, ਉਹ ਉਹਨਾਂ ਨੂੰ ਅਹ, ਕੁਛ ਆਪਣੀ ਕੋਸ਼ਿਸ਼ ਰਹੇਗੀ ਦੌਰਾਨ ਤਫਤੀਸ਼ ਵੀ ਉਹਨਾਂ ਨੂੰ ਕਾਬੂ ਕੀਤੇ ਜਾ ਕੇ ਨਾਮਜ਼ਦ ਕਰਕੇ ਅਰੈਸਟ ਕਰਾਂਗੇ ਜੀ ਆਪਾਂ।
ਇਹਨਾਂ ਨੂੰ ਕੱਲ੍ਹ ਹੁਣ ਅਦਾਲਤ ਵਿੱਚ ਪੇਸ਼ ਕੀਤਾ
ਕੱਲ੍ਹ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਏਗਾ ਜੀ।
ਠੀਕ ਹੈ ਜੀ।
ਧੰਨਵਾਦ ਜੀ।